Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Universe ਦੇਖ ਰਹੇ ਹੋ ਤੁਸੀਂ ਤੇ ਮੈਂ ਆ ਪਰਮਿੰਦਰ ਸਿੰਘ। Sikh Universe ਚੈਨਲ ਦੇ ਉੱਤੇ ਅੱਜ ਤੋਂ ਅਸੀਂ ਇੱਕ ਕੜੀ ਸ਼ੁਰੂ ਕਰਨ ਜਾ ਰਹੇ ਹਾਂ। ਇਸ ਕੜੀ ਦੇ ਵਿੱਚ ਅਸੀਂ ਤੁਹਾਨੂੰ ਸਿੱਖ ਮਿਸਲਾਂ ਦੇ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਸਿੱਖ ਮਿਸਲਾਂ ਬਾਰੇ, ਸਰਦਾਰ ਘਰਾਣਿਆਂ ਦੇ ਬਾਰੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। 12 ਸਿੱਖ ਮਿਸਲਾਂ ਹੋਈਆਂ ਨੇ ਅਤੇ 12 ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਇੱਕ ਜਿਹੜੀ ਮਿਸਲ ਹੈ ਉਹਦੀ ਪੂਰੀ ਜਾਣਕਾਰੀ, ਪੂਰਨ ਤੌਰ ਦੇ ਉੱਤੇ ਉਸਦਾ ਇਤਿਹਾਸ ਜਿਹੜਾ ਉਹ ਕੀ ਸੀ, ਉਹਦੇ ਸਰਦਾਰ ਕੌਣ ਸੀ, ਉਹਦੇ ਵਿੱਚ ਕੀ ਕੁਝ ਕੁਰਬਾਨੀਆਂ ਹੋਈਆਂ, ਤਮਾਮ ਇਤਿਹਾਸ ਤੋਂ ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ। ਮੈਂ ਉਮੀਦ ਕਰਦਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇਗਾ ਅਤੇ ਇਸ ਇਤਿਹਾਸ ਤੋਂ ਜਾਣੂ ਹੋਣ ਵਾਸਤੇ ਤੁਸੀਂ ਸਾਡੀਆਂ ਵੀਡੀਓ ਦੇਖਦੇ ਰਹੋਗੇ। ਅੱਜ ਜਿਹੜਾ ਇਤਿਹਾਸ ਤੁਹਾਨੂੰ ਦੱਸਣ ਜਾ ਰਹੇ ਹਾਂ ਉਸ ਦੀ ਸ਼ੁਰੂਆਤ ਕਰਾਂਗੇ ਕਿ ਸਿੱਖ ਮਿਸਲਾਂ ਬਣੀਆਂ ਕਿਵੇਂ ਸੀ। ਇਹ ਅਸੀਂ ਆਪਣੇ ਕੋਲੋਂ ਗੱਲਾਂ ਨਹੀਂ ਸੁਣਾਉਣੀਆਂ। ਇੱਕ ਮੇਰੇ ਕੋਲ ਕਿਤਾਬ ਹੈ ਸਿੱਖ ਮਿਸਲਾਂ ਤੇ ਸਰਦਾਰ ਘਰਾਣੇ, ਇਹ ਸੋਹਣ ਸਿੰਘ ਸੀਤਲ ਹੋਰਾਂ ਦੀ ਲਿਖੀ ਹੋਈ ਕਿਤਾਬ ਹੈ। ਇਹਦੇ ਵਿੱਚ ਜੋ ਇਤਿਹਾਸ ਦੱਸਿਆ ਗਿਆ ਉਸ ਦੇ ਹਵਾਲੇ ਤੋਂ ਹੀ ਅਸੀਂ ਤੁਹਾਨੂੰ ਇਤਿਹਾਸ ਜਿਹੜਾ ਦੱਸਾਂਗੇ। ਸੋ ਸਿੱਖ ਮਿਸਲਾਂ ਬਣੀਆਂ ਕਿਵੇਂ ਸੀ, ਅੱਜ ਦੀ ਵੀਡੀਓ ਵਿੱਚ ਅਸੀਂ ਇਸ ਇਤਿਹਾਸ ਦਾ ਜ਼ਿਕਰ ਕਰਾਂਗੇ। 29 ਮਾਰਚ 1748 ਦਾ ਦਿਨ ਵਿਸਾਖੀ ਦਾ ਦਿਨ ਸੀ। ਸੋ ਇਸ ਦਿਨ ਅੰਮ੍ਰਿਤਸਰ ਇੱਕ ਵੱਡਾ ਇਕੱਠ ਕੀਤਾ ਗਿਆ। ਨਵਾਬ ਕਪੂਰ ਸਿੰਘ ਨੇ ਇੱਕ ਇੱਥੇ ਮਤਾ ਪੇਸ਼ ਕੀਤਾ ਕਿ ਪੰਥ ਨੂੰ ਮਜ਼ਬੂਤ ਕਰਨ ਦੇ ਵਾਸਤੇ ਕੋਈ ਜਥੇਬੰਦੀ ਬਣਾਈ ਜਾਵੇ। ਇਹ ਮਤਾ ਸਾਰਿਆਂ ਨੇ ਪ੍ਰਵਾਨ ਵੀ ਕੀਤਾ ਤੇ ਸਾਰੇ ਪੰਥ ਦੀ ਇੱਕ ਸਾਂਝੀ ਜਥੇਬੰਦੀ ਬਣੀ, ਜਿਹਦਾ ਨਾਮ ਰੱਖਿਆ ਗਿਆ ਦਲ ਖਾਲਸਾ। ਦਲ ਖਾਲਸਾ ਦਾ ਇੱਕ ਜਥੇਦਾਰ ਵੀ ਬਣਾਇਆ ਸਰਬਸੰਮਤੀ ਦੇ ਨਾਲ, ਜਿਹੜੇ ਬਣੇ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਤਾਂ ਉਹਨਾਂ ਦੇ ਮਾਤਹਿਤ ਦੇ ਵਿੱਚ 11 ਮਿਸਲਾਂ ਬਣੀਆਂ। ਬਣੀਆਂ ਤਾਂ 12 ਮਿਸਲਾਂ ਸੀ, ਪਰ ਜੱਸਾ ਸਿੰਘ ਆਹਲੂਵਾਲੀਆ ਦੇ ਸਮੇਂ ਇਹ 11 ਮਿਸਲਾਂ ਬਣੀਆਂ ਸੀ ਤੇ ਇੱਕ ਮਿਸਲ ਬਾਅਦ ਵਿੱਚ ਬਣੀ ਸੀ, ਜਿਹੜਾ ਕਿ ਪਟਿਆਲਾ ਦੇ ਆਲਾ ਸਿੰਘ ਦੇ ਨਾਲ ਸੰਬੰਧ ਰੱਖਦੀ ਹੈ। ਇਹ ਮਿਸਲਾਂ ਦੇ ਨਾਮ ਕੀ ਸੀ ਉਹ ਤੁਹਾਨੂੰ ਦੱਸ ਦਿੰਦੇ ਹਾਂ। ਆਹਲੂਵਾਲੀਆ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜਿਹੜੇ ਸੀ, ਉਹਨਾਂ ਦੀ ਇੱਕ ਮਿਸਲ ਸੀ ਆਹਲੂਵਾਲੀਆ ਮਿਸਲ। ਦੂਸਰੀ ਮਿਸਲ ਜਿਹੜੀ ਸੀ ਫੈਜ਼ਲਪੁਰੀਆ ਜਾਂ ਫਿਰ ਸਿੰਘਪੁਰੀਆ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਇਸ ਮਿਸਲ ਨੂੰ, ਜਿਸ ਦੇ ਜਥੇਦਾਰ ਨਵਾਬ ਕਪੂਰ ਸਿੰਘ ਸੀ। ਤੀਸਰੀ ਮਿਸਲ ਸੀ ਸ਼ੁਕਰਚੱਕੀਆ ਮਿਸਲ, ਇਹਦੇ ਜਥੇਦਾਰ ਨੌਦ ਸਿੰਘ ਸ਼ੁਕਰਚੱਕੀਆ ਸੀ। ਇਹ maharaja ranjit singh ji ਦੇ ਪੜਦਾਦਾ ਜੀ ਵੀ। ਚੌਥੀ ਮਿਸਲ ਜਿਸ ਦਾ ਨਾਮ ਸੀ ਨਿਸ਼ਾਨਾਂ ਵਾਲੀ ਮਿਸਲ, ਜਥੇਦਾਰ ਸੋਧਾ ਸਿੰਘ, ਦਲ ਖਾਲਸਾ ਦੇ ਵਿੱਚ ਨਿਸ਼ਾਨ ਬਰਦਾਰ ਜਿਹੜੇ ਹੁੰਦੇ, ਜਿਹਨੂੰ ਝੰਡਾ ਬਰਦਾਰ ਵੀ ਕਹਿ ਦਿੰਦੇ, ਉਹਨਾਂ ਦੀ ਮਿਸਲ ਸੀ। ਪੰਜਵੀਂ ਮਿਸਲ ਸੀ ਮਿਸਲ ਭੰਗੀਆਂ, ਜਥੇਦਾਰ ਹਰੀ ਸਿੰਘ ਭੰਗੀ, ਇਹਨਾਂ ਦਾ ਪਿੰਡ ਸੀ ਪੰਜਵੜ।
ਤੁਸੀਂ ਦੇਖੋ ਵੀ ਅੱਜ ਅਸੀਂ ਤੁਹਾਨੂੰ ਇਹਨਾਂ ਦੇ ਪਿੰਡਾਂ ਦੇ ਨਾਮ ਵੀ ਨਾਲ ਦੱਸਾਂਗੇ। ਸ਼ਾਇਦ ਤੁਸੀਂ ਉਹਨਾਂ ਦੇ ਪਿੰਡਾਂ ਦੇ ਰਹਿਣ ਵਾਲੇ ਵੀ ਹੋਵੋ, ਹੋ ਸਕਦਾ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਸਾਡੇ ਪਿੰਡ ਦੇ ਵਿੱਚ ਅਜਿਹੇ ਜਰਨੈਲ ਵੀ ਹੋਏ ਨੇ। ਨਾਲ ਨਾਲ ਅਸੀਂ ਪਿੰਡਾਂ ਦੇ ਨਾਮ ਵੀ ਤੁਹਾਨੂੰ ਦੱਸ ਰਹੇ ਹਾਂ। ਛੇਵੀਂ ਮਿਸਲ ਸੀ ਮਿਸਲ ਕਨਈਆ, ਜਥੇਦਾਰ ਜੈਤ ਸਿੰਘ ਕਨਈਆ ਉਹਨਾਂ ਦੀ ਮਿਸਲ, ਇਹਨਾਂ ਦਾ ਪਿੰਡ ਸੀ ਕਾਹਨਾ। ਇਸ ਤੋਂ ਇਲਾਵਾ ਮਿਸਲ ਸੀ ਨਕਈਆ, ਜਥੇਦਾਰ ਹੀਰਾ ਸਿੰਘ ਨਕਈ, ਇਹਨਾਂ ਦਾ ਪਿੰਡ ਸੀ ਬਹਿੜਵਾਲ। ਤੇ ਮਿਸਲ ਡੱਲੇ ਵਾਲੀ, ਜਥੇਦਾਰ ਗੁਲਾਬ ਸਿੰਘ, ਇਹਨਾਂ ਦਾ ਪਿੰਡ ਸੀ ਡੱਲੇਵਾਲ। ਨੌਵੀਂ ਮਿਸਲ ਜਿਸ ਦਾ ਨਾਮ ਸੀ ਸ਼ਹੀਦਾਂ, ਜਥੇਦਾਰ baba deep singh ji ਦੇ ਨਾਮ ਤੋਂ ਇਹ ਮਿਸਲ ਦਾ ਨਾਮ ਸੀ ਸ਼ਹੀਦਾਂ ਮਿਸਲ। ਤੇ 10ਵੀਂ ਮਿਸਲ ਸੀ ਕਰੋੜਾ ਸਿੰਘੀਆਂ ਮਿਸਲ, ਜਿਨ੍ਹਾਂ ਦੇ ਜਥੇਦਾਰ ਸੀ ਕਰੋੜਾ ਸਿੰਘ, ਇਹਨਾਂ ਦਾ ਪਿੰਡ ਸੀ ਫੈਜ਼ਗੜ੍ਹ। ਇਸ ਤੋਂ ਇਲਾਵਾ 11ਵੀਂ ਮਿਸਲ ਸੰਗਣੀਆਂ ਦੀ ਮਿਸਲ, ਇਹਨਾਂ ਦੇ ਮਿਸਲ ਜਿਹੜੀ ਹੈ ਪਿੱਛੋਂ ਰਾਮਗੜੀਆ ਤੇ ਜਥੇਦਾਰ ਨੰਦ ਸਿੰਘ, ਪਿੰਡ ਸਾਂਗਣਾ। ਸੋ ਇਹ ਮਿਸਲਾਂ ਸੀ 11। ਤੇ 12ਵੀਂ ਮਿਸਲ ਫੁਲਕਿਆਂ ਦੀ ਮਿਸਲ, ਇੱਕ ਵੱਖਰੀ ਮਿਸਲ ਸੀ ਜਿਸ ਦਾ ਬਾਨੀ ਜਿਹੜਾ ਸਰਦਾਰ ਆਲਾ ਸਿੰਘ ਪਟਿਆਲਾ ਸੀ। ਇਹਦੇ ਬਾਰੇ ਅਸੀਂ ਇੱਕ ਅਲੱਗ ਤੋਂ ਵੀਡੀਓ ਵੀ ਬਣਾਈ ਹੋਈ ਹੈ ਕਿ ਆਲਾ ਸਿੰਘ ਪਟਿਆਲਾ ਕੌਣ ਸੀ, ਉਹ ਵੀ ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਸੋ ਵਿਸਾਖੀ ਵਾਲੇ ਦਿਨ ਪੰਥ ਦੇ ਵਿੱਚ ਮਿਸਲਾਂ ਦਾ ਐਲਾਨ ਕਰ ਦਿੱਤਾ ਗਿਆ। ਇੱਥੇ ਤੋਂ ਫਿਰ ਮਿਸਲਾਂ ਆਪੋ ਆਪਣੇ ਕੰਮਾਂ ਵਿੱਚ ਚਲੇ ਗਈਆਂ। ਸਿੱਖ ਸਿਪਾਹੀ ਤੇ ਸਰਦਾਰ ਨੂੰ ਆਗਿਆ ਦਿੱਤੀ ਗਈ ਕਿ ਉਹ ਜਿਸ ਮਿਸਲ ਦੇ ਵਿੱਚ ਵੀ ਚਾਹੁੰਦੇ ਨੇ ਸ਼ਾਮਲ ਹੋਣਾ, ਉਹ ਹੋ ਸਕਦੇ ਨੇ, ਕੋਈ ਬੰਦਿਸ਼ ਨਹੀਂ, ਤੁਸੀਂ ਆਪਣੀ ਹੀ ਮਰਜ਼ੀ ਦੇ ਨਾਲ ਜਿਹੜੀ ਮਰਜ਼ੀ ਮਿਸਲ ਦੇ ਵਿੱਚ ਜਾ ਸਕਦੇ ਹੋ। ਤਾਂ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ ਗਿਆ ਕਿ ਹਰ ਮਿਸਲ ਅੰਦਰੂਨੀ ਮਾਮਲਿਆਂ ਦੇ ਵਿੱਚ ਸੁਤੰਤਰ ਹੋਵੇਗੀ, ਉਹ ਆਪਣੇ ਫੈਸਲੇ ਆਪ ਲੈ ਸਕਦੀ ਹੈ, ਪਰ ਜਦੋਂ ਪੰਥ ਤੇ ਕੋਈ ਵਿਪਤਾ ਪਊਗੀ ਤਾਂ ਸਾਰੇ ਇਕੱਠੇ ਹੋ ਜਾਣਗੇ। ਇਹ ਦਲ ਖਾਲਸੇ ਦੇ ਜਥੇਦਾਰ ਦਾ ਹੁਕਮ ਸੀ, ਇਹ ਸਾਰਿਆਂ ਨੇ ਸਿਰ ਮੱਥੇ ਲਿਆ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਕੱਚਾ ਕਿਲ੍ਹਾ ਰਾਮ ਰੌਣੀ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ, ਜੋ ਪਿੱਛੋਂ ਕਿਲ੍ਹਾ ਫਿਰ ਰਾਮਗੜ੍ਹ ਦਾ ਵੀ ਬਣਿਆ, ਜਿਹਨੂੰ ਰਾਮਗੜ੍ਹ ਦੇ ਕਿਲ੍ਹੇ ਵਜੋਂ ਜਾਣਿਆ ਜਾਂਦਾ ਹੈ। ਤਾਂ ਸਿੰਘਾਂ ਨੇ ਪੰਜਾਬ ਦੇ ਬਹੁਤ ਸਾਰੇ ਹਿੱਸੇ ਦੇ ਉੱਤੇ ਪ੍ਰਬੰਧ ਕਾਇਮ ਕਰ ਲਿਆ ਮਿਸਲਾਂ ਦੇ ਤਹਿਤ। ਜਿਹੜੇ ਇਲਾਕੇ ਸਿੱਖਾਂ ਦੀ ਰਾਖੀ ਦੇ ਵਿੱਚ ਆ ਗਏ, ਉਹਦੇ ਵਿੱਚੋਂ ਫਸਲ ਜਿਹੜੀ ਬਣਦੀ ਸੀ ਉਹ ਦਲ ਖਾਲਸਾ ਨੂੰ ਦਿੱਤੀ ਜਾਂਦੀ, ਉਹਦੇ ਵਿੱਚੋਂ ਪੰਜਵਾਂ ਹਿੱਸਾ ਦਲ ਖਾਲਸਾ ਨੂੰ ਦਿੱਤਾ ਜਾਂਦਾ ਸੀ। ਤਾਂ ਉਹਨਾਂ ਇਲਾਕਿਆਂ ਦੇ ਵਿੱਚ ਸਿੰਘ ਜਿਹੜੇ ਆ ਲੁੱਟਮਾਰ ਨਾ ਕਰਦੇ, ਸਗੋਂ ਉਹਨਾਂ ਇਲਾਕਿਆਂ ਦੀ ਹੋਰ ਲੁਟੇਰਿਆਂ ਤੋਂ ਦੇਖਭਾਲ ਕਰਦੇ, ਬਚਾਉਂਦੇ। ਬਹੁਤ ਸਾਰੇ ਇਲਾਕੇ ਜਿਹੜੇ ਨੇ ਉਹ ਖੁਸ਼ੀ ਨਾਲ ਸਿੰਘਾਂ ਦੀ ਰਾਖੀ ਦੇ ਵਿੱਚ ਆਪ ਹੀ ਆ ਗਏ, ਕਿਉਂਕਿ ਬਹੁਤ ਵਧੀਆ ਪ੍ਰਣਾਲੀ ਜਿਹੜੀ ਆ ਸਿੱਖ ਮਿਸਲਾਂ ਦੀ ਸੀ, ਉਹ ਬੜਾ ਵਧੀਆ ਪ੍ਰਬੰਧ ਆਪਣੇ ਇਲਾਕੇ ਦਾ ਕਰਦੇ ਸੀ। ਇਸ ਕਰਕੇ ਲੋਕ ਵੀ ਚਾਹੁੰਦੇ ਸੀ ਕਿ ਇਹਨਾਂ ਦੀਆਂ ਮਿਸਲਾਂ ਵਿੱਚ ਅਸੀਂ ਸ਼ਾਮਲ ਹੋ ਜਾਈਏ। ਤਾਂ ਸਿੱਖ ਮਿਸਲਾਂ ਜਿਹੜੀਆਂ ਨੇ ਅੱਡੋ ਅੱਡ ਇਲਾਕਿਆਂ ਦੇ ਉੱਤੇ ਆਪਣਾ ਆਪਣਾ ਕਬਜ਼ਾ ਕਰਕੇ ਉੱਥੋਂ ਦੀ ਰਾਖੀ ਜਿਹੜੀ ਆ ਕਰਨ ਲੱਗੀ।
ਸਰਦਾਰ ਕਰੋੜਾ ਸਿੰਘ ਤੇ ਬਾਬਾ ਦੀਪ ਸਿੰਘ ਹੋਰਾਂ ਦੀ ਸ਼ਹੀਦੀ ਮਿਸਲ ਸਤਲੁਜ ਤੋਂ ਦੱਖਣ ਵੱਲ ਚਲੇ ਗਏ ਤੇ ਇਸ ਤੋਂ ਇਲਾਵਾ ਸਿੰਘਾਪੁਰੀਏ ਤੇ ਆਹਲੂਵਾਲੀਏ ਪੱਤਣ ਹਰੀਕੇ ਤੋਂ ਦਰਿਆ ਸਤਲੁਜ ਦੇ ਦੋਹੀਂ ਪਾਸੇ ਰਾਖੀ ਕਰਨ ਲੱਗੇ ਅਤੇ ਨਕਈ ਮਿਸਲ ਦੇ ਹਵਾਲੇ ਨੱਕੇ ਦਾ ਇਲਾਕਾ ਜਿਹੜਾ ਤਹਿਸੀਲ ਚੂਹੜਿਆਂ ਦੇ ਵਿੱਚ ਆ ਗਿਆ। ਤਾਂ ਕਨ੍ਹਈਆ ਤੇ ਰਾਮਗੜੀਆ ਜਿਹੜੀਆਂ ਮਿਸਲਾਂ ਨੇ, ਉਹਨਾਂ ਨੇ ਆਪੋ ਆਪਣੇ ਇਲਾਕੇ ਸਾਂਭ ਲਏ। ਸ਼ੁਕਰ ਚੱਕੀਆ ਤੇ ਭੰਗੀ ਦੁਆਬਾ ਅਤੇ ਦੁਆਬੇ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆ ਗਏ। ਨਿਸ਼ਾਨਾਂ ਵਾਲੀ ਜਿਹੜੀ ਮਿਸਲ ਸੀ ਅਤੇ ਡੱਲੇਵਾਲ ਵਾਲੀ ਮਿਸਲ ਜਿਹੜੀ ਸੀ, ਉਹ ਅੰਮ੍ਰਿਤਸਰ ਰਹੀਆਂ ਤਾਂ ਕਿ ਜੇ ਲੋੜ ਪਵੇ ਤਾਂ ਉਹ ਮਦਦ ਦੇ ਵਿੱਚ ਆ ਸਕਣ। ਤਾਂ ਸਿੰਘਾਂ ਦਾ ਜਿਹੜਾ ਇਹ ਪ੍ਰਬੰਧ ਹੈ, ਬਹੁਤਾ ਚਿਰ ਚੱਲ ਨਹੀਂ ਸਕਿਆ, ਕਿਉਂਕਿ ਅਬਦਾਲੀ ਨੇ ਨਵੰਬਰ ਦੇ ਵਿੱਚ ਆ ਕੇ ਇੱਥੇ ਚੌਥਾ ਹਮਲਾ ਕਰ ਦਿੱਤਾ ਸੀ। ਇਸ ਹਮਲੇ ਦੇ ਵਿੱਚ ਅਬਦਾਲੀ ਨੇ ਦਿੱਲੀ, ਆਗਰਾ, ਮਥੁਰਾ ਤੱਕ ਸਾਰਾ ਇਲਾਕਾ ਲੁੱਟ ਲਿਆ ਤੇ ਸੂਬਾ ਸਰਹੰਦ ਆਪਣੇ ਰਾਜ ਦੇ ਵਿੱਚ ਮਿਲਾ ਲਿਆ ਅਬਦਾਲੀ ਨੇ। ਸੂਬਾ ਜਿਹੜਾ ਆ ਲਾਹੌਰ ਤੇ ਮੁਲਤਾਨ ਉਹਨੇ ਪਹਿਲਾਂ ਹੀ ਆਪਣੇ ਵਿੱਚ ਮਿਲਾ ਲਿਆ ਸੀ ਤੇ ਹੁਣ ਸੂਬਾ ਸਰਹੰਦ ਵੀ ਉਹਨੇ ਆਪਣੇ ਵਿੱਚ ਮਿਲਾ ਲਿਆ। ਸੋ ਸਿੰਘਾਂ ਦਾ ਨਾ ਕੇਵਲ ਕੀਤਾ ਕਰਾਇਆ ਕੰਮ ਆਇਆ, ਸਗੋਂ ਨਵੇਂ ਸਿਰੇ ਤੋਂ ਉਹਨਾਂ ਨੂੰ ਮੁੜ ਤੋਂ ਕੰਮ ਸ਼ੁਰੂ ਕਰਨਾ ਪਿਆ ਅਬਦਾਲੀ ਦੇ ਹਮਲੇ ਤੋਂ ਬਾਅਦ। ਫੇਰ ਇੱਕ ਵਾਰ ਫੇਰ ਅਬਦਾਲੀ ਨੇ ਹਮਲਾ ਕੀਤਾ, ਪੰਜਵਾਂ ਹਮਲਾ, ਪਾਣੀਪਤ ਦੀ ਜਿਹਨੂੰ ਤੀਸਰੀ ਲੜਾਈ ਵੀ ਕਿਹਾ ਜਾਂਦਾ, ਉਹਦੇ ਵਿੱਚ ਅਬਦਾਲੀ ਨੇ ਮਰਾਠਿਆਂ ਨੂੰ ਬੁਰੀ ਤਰ੍ਹਾਂ ਦੇ ਨਾਲ ਹਰਾ ਦਿੱਤਾ ਸੀ। ਤਾਂ ਅਬਦਾਲੀ ਵਾਪਸ ਆ ਗਿਆ। ਤਾਂ ਸਿੰਘਾਂ ਨੇ ਕੁਝ ਦਿਨਾਂ ਵਾਸਤੇ ਲਾਹੌਰ ਦੇ ਉੱਤੇ ਕਬਜ਼ਾ ਕਰਕੇ ਸਰਦਾਰ ਜੱਸਾ ਸਿੰਘ ਦੇ ਨਾਂ ਦੇ ਉੱਤੇ ਇੱਕ ਸਿੱਕਾ ਚਲਾਤਾ ਤੇ ਖਬਰਾਂ ਸੁਣ ਕੇ ਅਬਦਾਲੀ ਫਿਰ ਮੁੜ ਤੋਂ ਚੜ੍ਹਾਈ ਕਰਦਾ ਤੇ ਉਹਨੇ ਇਹ ਹਮਲਾ ਕੇਵਲ ਸਿੱਖਾਂ ਨੂੰ ਖਤਮ ਕਰਨ ਵਾਸਤੇ ਨਹੀਂ ਕੀਤਾ ਸੀ, ਸਗੋਂ 5 ਫਰਵਰੀ 1762 ਈਸਵੀ ਨੂੰ ਸਾਰਾ ਦਿਨ ਸਖਤ ਲੜਾਈ ਹੁੰਦੀ ਹੈ। ਕੂਪ ਤੋਂ ਬਰਨਾਲੇ ਤੱਕ ਦਾ ਇਲਾਕਾ ਜਿਹੜਾ ਉਹ ਲੋਥਾਂ ਦੇ ਨਾਲ ਭਰ ਜਾਂਦਾ। 10-12 ਹਜ਼ਾਰ ਸਿੱਖ ਸਿਪਾਹੀ ਤੇ 18 ਤੋਂ 20 ਹਜ਼ਾਰ ਸਿੱਖਾਂ ਦੇ ਬੱਚੇ, ਉਹਨਾਂ ਦੀਆਂ ਔਰਤਾਂ, ਬਜ਼ੁਰਗਾਂ ਦੇ ਕਤਲ ਕੀਤੇ ਗਏ ਅਬਦਾਲੀ ਵੱਲੋਂ। ਇਸ ਲੜਾਈ ਨੂੰ ਸਿੱਖ ਜਿਹੜੇ ਆ ਉਹ ਵੱਡਾ ਘੱਲੂਘਾਰਾ ਵੀ ਕਹਿੰਦੇ ਆ। ਸੋ ਇਸ ਲੜਾਈ ਦੇ ਵਿੱਚ ਸਿੱਖਾਂ ਦਾ ਖਾਸਾ ਨੁਕਸਾਨ ਹੋਇਆ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਜਿਹੜਾ ਅਬਦਾਲੀ ਦਾ ਇੱਕ ਡਰ ਸੀ, ਜਿਹੜਾ ਇੱਕ ਭੈ ਸੀ, ਉਹ ਹਮੇਸ਼ਾ ਵਾਸਤੇ ਦੂਰ ਹੋ ਗਿਆ ਕਿ ਹੁਣ ਅਸੀਂ ਅਬਦਾਲੀ ਨਾਲ ਅੱਖ 'ਚ ਅੱਖ ਪਾ ਕੇ ਲੜਾਈ ਕਰਾਂਗੇ। ਤਾਂ ਇੱਥੋਂ ਤੱਕ ਕਿ ਘੱਲੂਘਾਰੇ ਤੋਂ 8 ਮਹੀਨੇ ਪਿੱਛੋਂ ਇੱਕ ਵਾਰ ਫੇਰ ਸਿੰਘਾਂ ਦੇ ਵਿੱਚ ਜੋਸ਼ ਆਇਆ, ਉਹਨਾਂ ਨੇ ਲੜਾਈ ਵਾਸਤੇ ਐਲਾਨ ਕਰਤਾ। ਅਬਦਾਲੀ ਸਿੱਖਾਂ ਤੋਂ ਇੱਥੇ ਬੁਰੀ ਤਰ੍ਹਾਂ ਨਾਲ ਹਾਰਿਆ।
ਤੇ ਫਿਰ ਦਸੰਬਰ ਦਾ ਮਹੀਨਾ, ਜਿਹਦੇ ਵਿੱਚ ਅਬਦਾਲੀ ਵਾਪਸ ਕਾਬਲ ਨੂੰ ਚਲਾ ਗਿਆ, ਤਾਂ ਸਿੰਘ ਫੇਰ ਅੰਮ੍ਰਿਤਸਰ ਇਕੱਠੇ ਹੋ ਗਏ। ਖਾਲਸੇ ਦੀ ਜਥੇਬੰਦੀ ਫੇਰ ਇੱਕ ਨਵੇਂ ਸਿਰਿਓਂ ਸ਼ੁਰੂ ਕਰ ਦਿੱਤੀ ਗਈ। ਜਿਵੇਂ ਦਲ ਖਾਲਸਾ ਨੇ ਪਹਿਲਾਂ ਮਿਸਲਾਂ ਨੂੰ ਹੁਕਮ ਲਾਏ ਸੀ, ਇੱਕ ਵਾਰ ਫੇਰ ਤੋਂ ਅਬਦਾਲੀ ਨੂੰ ਭਾਜੜਾਂ ਪਾਉਣ ਤੋਂ ਬਾਅਦ ਕਮਰ ਕੱਸੇ ਜਿਹੜੇ ਨੇ ਖਾਲਸੇ ਨੇ ਕਰ ਲਏ। ਸਾਰੇ ਪੰਥ ਦੇ ਦੋ ਵੱਡੇ ਜਥੇ ਬੁੱਢਾ ਦਲ ਤੇ ਤਰਨਾ ਦਲ ਬਣਾਏ ਗਏ। ਬੁੱਢਾ ਦਲ ਦਾ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬਣੇ ਅਤੇ ਇਹਦੇ ਵਿੱਚ 6 ਮਿਸਲਾਂ ਸ਼ਾਮਲ ਹੋਈਆਂ, ਜਿਹੜੀਆਂ ਕਿ ਆਹਲੂਵਾਲੀਆ, ਸਿੰਘਾਪੁਰੀਆ, ਡੱਲੇਵਾਲੀਆ, ਕਰੋੜ ਸਿੰਘੀਆ, ਨਿਸ਼ਾਨਾ ਵਾਲੀ ਤੇ ਸ਼ਹੀਦਾਂ ਦੀ ਜਿਹੜੀ ਮਿਸਲ ਹੈ ਉਹ ਇਹਦੇ ਵਿੱਚ ਸ਼ਾਮਲ ਹੋਈ। ਹੁਣ ਇਹ ਮਿਸਲਾਂ ਦਾ ਕੰਮ ਕੀ ਸੀ ਕਿ ਮੁਲਕ ਦੇ ਵਿੱਚ ਲੁੱਟਮਾਰ ਕਰਨ ਅਤੇ ਵੈਰੀਆਂ ਨੂੰ ਸਜ਼ਾ ਦੇਣ ਦਾ ਕੰਮ ਜਿਹੜਾ ਇਹ ਮਿਸਲਾਂ ਨੂੰ ਸੌਂਪਿਆ ਗਿਆ। ਹੁਣ ਗੱਲ ਜੇ ਤਰਨਾ ਦਲ ਦੀ ਕਰੀਏ ਤਾਂ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਅਤੇ ਇਸ ਵਿੱਚ 5 ਮਿਸਲਾਂ ਜਿਹੜੀਆਂ ਨੇ ਹੋਰ ਸ਼ਾਮਲ ਹੋਈਆਂ, ਕਿਉਂਕਿ ਭੰਗੀਆਂ ਮਿਸਲ, ਰਾਮਗੜੀਆ ਮਿਸਲ, ਕਨ੍ਹਈਆ ਮਿਸਲ ਅਤੇ ਨਕਈਆ ਮਿਸਲ ਦੇ ਨਾਲ ਨਾਲ ਸ਼ੁਕਰਚੱਕੀਆ ਮਿਸਲ ਵੀ ਇਸ ਦਲ ਦੇ ਵਿੱਚ ਸ਼ਾਮਲ ਹੋਈ। ਤਾਂ ਅੰਮ੍ਰਿਤਸਰ ਦੇ ਗੁਰੂ ਧਾਮਾਂ ਦੀ ਇਹਨਾਂ ਨੂੰ ਸੇਵਾ ਬਖਸ਼ੀ ਗਈ ਕਿ ਗੁਰੂ ਧਾਮਾਂ ਦੀ ਤੁਸੀਂ ਰਾਖੀ ਕਰੋਗੇ। ਤੇ ਤਰਨਾ ਦਲ ਦੇ ਵਿੱਚ ਕਸੂਰ ਦਾ ਇਲਾਕਾ ਲੁੱਟਿਆ ਗਿਆ ਤੇ ਬੁੱਢਾ ਦਲ ਨੇ ਦੁਆਬਾ, ਜਲੰਧਰ ਇਹ ਸਾਰੇ ਇਲਾਕੇ ਨੂੰ ਲੁੱਟ ਲਿਆ ਤੇ ਫਿਰ ਦੋਹਾਂ ਦਲਾਂ ਨੇ ਰਲ ਕੇ ਬਟਾਲਾ ਵੀ ਮਾਰ ਲਿਆ। ਫਿਰ ਸਰਹੰਦ ਫਤਿਹ ਕਰਨ ਦੀ ਤਿਆਰੀ ਸ਼ੁਰੂ ਹੋ ਗਈ। ਤਾਂ ਜੰਗ ਦੇ ਵਿੱਚ 12 ਮਿਸਲਾਂ ਜਿਹੜੀਆਂ ਨੇ ਉਹ ਸ਼ਾਮਲ ਹੋਈਆਂ। ਸਰਹੰਦ ਦੀ ਜਿਹੜੀ ਲੜਾਈ ਹੋਈ ਉਹਦੇ ਵਿੱਚ 12 ਮਿਸਲਾਂ ਨੇ ਸਾਥ ਦਿੱਤਾ ਤੇ ਅੰਤ ਇੱਕ ਲਹੂ ਡੋਲਵੀਂ ਲੜਾਈ ਹੋਈ ਅਤੇ ਇਹਦੇ ਵਿੱਚ ਫਿਰ ਸਰਹੰਦ ਦਾ ਜਿਹੜਾ ਸੂਬੇਦਾਰ ਸੀ ਉਦੋਂ ਜੈਨ ਖਾਂ, ਉਹ ਮਾਰਿਆ ਗਿਆ। ਇਸ ਤੋਂ ਬਾਅਦ ਫਿਰ ਪੰਜਾਬ ਭਰ ਦੇ ਵਿੱਚ ਮਿਸਲਾਂ ਦਾ ਰਾਜ ਆਰੰਭ ਹੋ ਗਿਆ। ਸੂਬਾ ਸਰਹੰਦ 52 ਲੱਖ ਦਾ ਇਲਾਕਾ ਛੱਡ ਕੇ ਭੱਜ ਗਿਆ। ਇਹ ਇਲਾਕੇ ਨੂੰ 8 ਮਿਸਲਾਂ ਨੇ ਆਪਸ ਵਿੱਚ ਵੰਡ ਲਿਆ, ਜਿਹਦੇ ਵਿੱਚ ਆਹਲੂਵਾਲੀਆ, ਸਿੰਘਪੁਰੀਆ, ਭੰਗੀਆਂ ਮਿਸਲ, ਡੱਲਿਆਂ ਵਾਲੀ ਮਿਸਲ, ਸ਼ਹੀਦਾਂ ਦੀ ਮਿਸਲ, ਕਰੋੜਾ ਸਿੰਘੀਆਂ, ਨਿਸ਼ਾਨਾ ਵਾਲੀ, ਫੁਲਕਿਆਂ ਦੀ ਮਿਸਲ, ਇਹਨਾਂ ਨੇ ਆਪਸ ਦੇ ਵਿੱਚ ਇਹ ਇਲਾਕਾ ਵੰਡ ਲਿਆ। ਤੇ ਬਾਕੀ ਮਿਸਲਾਂ ਨੇ ਦੁਆਬਾ, ਰਿਆੜਕੀ, ਮਾਝਾ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਇਲਾਕੇ ਮੰਨ ਲਏ। ਇਸ ਤਰ੍ਹਾਂ ਜਮਨਾ ਤੋਂ ਲੈ ਕੇ ਅਟਕ ਤੱਕ ਪੰਜਾਬ ਦੇ ਵਿੱਚ ਸਿੱਖ ਮਿਸਲਾਂ ਦਾ ਰਾਜ ਜਿਹੜਾ ਕਾਇਮ ਹੋ ਗਿਆ। ਹੁਣ ਸਿੱਖ ਜਿਹੜੇ ਆ ਪੂਰੀ ਤਰ੍ਹਾਂ ਦੇ ਨਾਲ ਲਾਹੌਰ ਦੇ ਉੱਤੇ ਕਾਬਜ਼ ਹੋ ਚੁੱਕੇ ਸੀ। ਅਬਦਾਲੀ ਇੱਕ ਵਾਰ ਫੇਰ ਆਉਂਦਾ, ਉਹ ਦੇਖਦਾ ਵੀ ਇਹਨਾਂ ਨੂੰ ਬਹੁਤ ਵਾਰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਖਤਮ ਨਹੀਂ ਹੋ ਰਹੇ। ਅਬਦਾਲੀ ਨੇ ਇੱਕ ਵਾਰ ਫੇਰ ਲੜਾਈ ਕੀਤੀ, ਇਹ 9ਵੀਂ ਵਾਰ ਦੀ ਲੜਾਈ ਦੱਸਿਆ ਜਾਂਦਾ ਹੈ।
ਜਿਸ ਕਰਕੇ ਸਿੱਖਾਂ ਨੂੰ ਇੱਕ ਵਾਰ ਫਿਰ ਲਾਹੌਰ ਛੱਡਣਾ ਪਿਆ। ਅਬਦਾਲੀ ਵਾਪਸ ਗਿਆ ਤਾਂ ਸਿੱਖ ਫੇਰ ਲਾਹੌਰ ਦੇ ਉੱਤੇ ਕਬਜ਼ਾ ਕਰਕੇ ਬੈਠ ਗਏ। ਇਸ ਵਾਰ ਅਬਦਾਲੀ ਦੇ ਜਿਹੜੇ ਹਮਲੇ ਆ ਉਹ ਬੜੇ ਕਮਜ਼ੋਰ ਸੀ। 10ਵੀਂ ਵਾਰ ਜਦੋਂ ਅਬਦਾਲੀ ਨੇ ਚੜ੍ਹਾਈ ਕੀਤੀ ਤਾਂ ਉਹਨੂੰ ਬੁਰੀ ਤਰ੍ਹਾਂ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਇਲਾਵਾ ਉਹ ਸਿੰਘਾਂ ਦੇ ਨਾਲ ਬਿਨਾਂ ਲੜਿਆਂ ਹੀ ਜਿਹਲਮ ਤੋਂ ਪਾਰ ਚਲਾ ਗਿਆ। ਇਸ ਵੇਲੇ ਸਾਰੇ ਪੰਜਾਬ ਦੇ ਉੱਤੇ ਸਿੱਖਾਂ ਦਾ ਰਾਜ ਸੀ ਤੇ ਸਾਰਾ ਇਲਾਕਾ 12 ਮਿਸਲਾਂ ਦੇ ਵਿੱਚ ਵੰਡਿਆ ਹੋਇਆ ਸੀ। ਹੁਣ ਇਸ ਤੋਂ ਪਹਿਲਾਂ ਮਿਸਲਾਂ ਦਾ ਇਤਿਹਾਸ ਜਿਹੜਾ ਵੱਖੋ ਵੱਖਰਾ ਹੈ। ਸਭ ਤੋਂ ਪਹਿਲੇ ਅਸੀਂ ਤੁਹਾਨੂੰ ਸ਼ੁਕਰਚੱਕੀਆ ਮਿਸਲ ਦੇ ਬਾਰੇ ਜਾਣਕਾਰੀ ਦਵਾਂਗੇ। ਸ਼ੁਕਰਚੱਕੀਆ ਮਿਸਲ ਕਿਉਂਕਿ maharaja ranjit singh ਦੀ ਮਿਸਲ ਸੀ, ਪਰ maharaja ranjit singh ਨੇ ਇਹਨਾਂ ਮਿਸਲਾਂ ਨੂੰ ਭੰਗ ਕਰਕੇ ਇੱਕ ਵਿਸ਼ਾਲ ਖਾਲਸਾ ਰਾਜ ਦੀ ਸਥਾਪਨਾ ਕਰ ਦਿੱਤੀ ਸੀ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਮਿਸਲਾਂ ਜਿਹੜੀਆਂ ਨੇ ਉਹ ਬਣੀਆਂ ਕਿਵੇਂ ਸੀ, ਕਿਵੇਂ ਇਹਨਾਂ ਮਿਸਲਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਤੇ ਬਾਹਰਲੇ ਲੁਟੇਰਿਆਂ ਨੂੰ ਭਾਜੜਾਂ ਪਾਈਆਂ। ਅਬਦਾਲੀ ਜਿਹੜਾ ਕਿ ਆਪਣੇ ਸਮੇਂ ਦੇ ਵਿੱਚ ਬਹੁਤ ਵੱਡਾ ਇੱਕ ਸ਼ਾਸਕ ਸੀ, ਉਸ ਨੂੰ ਹਰਾਉਣ ਵਾਲੇ ਅੱਜ ਤੱਕ ਜੰਮੇ ਨਹੀਂ ਸੀ, ਪਰ ਸਿੱਖਾਂ ਨੇ ਉਹਦੀਆਂ ਵੀ ਭਾਜੜਾਂ ਪਵਾਈਆਂ। ਇਹ ਜਿਹੜੀਆਂ ਮਿਸਲਾਂ ਬਣੀਆਂ ਸੀ ਦਲ ਖਾਲਸੇ ਦੇ ਅਧੀਨ ਕੰਮ ਕਰਦੀਆਂ ਸੀ, ਪਰ ਇਹਨਾਂ ਨੂੰ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਸੁਤੰਤਰਤਾ ਸੀ ਕਿ ਤੁਸੀਂ ਆਜ਼ਾਦੀ ਦੇ ਨਾਲ ਕੋਈ ਵੀ ਫੈਸਲੇ ਜਿਹੜੇ ਲੈ ਸਕਦੇ ਆ। ਪਰ ਜਦੋਂ ਖਾਲਸਾ ਦੇ ਉੱਤੇ, ਖਾਲਸਾ ਪੰਥ ਦੇ ਉੱਤੇ ਕੋਈ ਵਿਪਤਾ ਆਣ ਪਊਗੀ ਤਾਂ ਅਸੀਂ ਸਾਰੇ ਰਲ ਕੇ ਉਸ ਵਿਪਤਾ ਦਾ ਟਾਕਰਾ ਕਰਾਂਗੇ, ਤੇ ਹੁੰਦਾ ਵੀ ਐਵੇਂ ਹੀ ਰਿਹਾ। ਫਿਰ maharaja ranjit singh ਨੇ ਇਹਨਾਂ ਮਿਸਲਾਂ ਨੂੰ ਭੰਗ ਕਰ ਦਿੱਤਾ, ਖਾਲਸਾ ਰਾਜ ਦੀ ਸਥਾਪਨਾ ਕਰ ਦਿੱਤੀ ਤੇ ਖੁਦ maharaja ranjit singh ਜਿਹੜੇ ਆ ਉਹਨਾਂ ਦੀ ਸ਼ੁਕਰਚੱਕੀਆ ਮਿਸਲ ਸੀ। ਇਹ ਸ਼ੁਕਰਚੱਕੀਆ ਮਿਸਲ ਕਿੱਥੋਂ ਸ਼ੁਰੂ ਹੋਈ, ਕਿਵੇਂ ਬਣੀ, ਉਹਦੇ ਬਾਰੇ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਅਸੀਂ ਤੁਹਾਨੂੰ ਦੱਸਾਂਗੇ। ਸਿੱਖ ਮਿਸਲਾਂ ਦੇ ਇਤਿਹਾਸ ਦਾ ਇਹ ਪਹਿਲਾ ਐਪੀਸੋਡ ਸੀ। ਮੈਂ ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਤੇ ਸਿੱਖ ਮਿਸਲਾਂ ਬਾਰੇ ਪੂਰੀ ਜਾਣਕਾਰੀ ਲੈਣ ਵਾਸਤੇ ਤੁਸੀਂ ਦੇਖਦੇ ਰਹੋ Sikh Universe ਚੈਨਲ। ਮੈਂ ਉਮੀਦ ਕਰਦਾ ਤੁਸੀਂ Sikh Universe ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋਗੇ, ਵੀਡੀਓ ਨੂੰ ਸ਼ੇਅਰ ਵੀ ਕਰੋਗੇ। ਖਾਸ ਤੌਰ ਤੇ ਬੱਚਿਆਂ ਨੂੰ ਜਰੂਰ ਦਿਖਾਓ ਕਿ ਸਾਡਾ ਇਤਿਹਾਸ ਕੀ ਸੀ ਤੇ ਅੱਜ ਅਸੀਂ ਕੀ ਬਣ ਬੈਠੇ ਹਾਂ। ਸਵਾ ਸਵਾ ਲੱਖ ਸੀ ਤੇ ਕੱਖ ਹੋਏ ਬੈਠੇ ਹਾਂ। ਕਿਤੇ ਨਾ ਕਿਤੇ ਲਾਈਨਾਂ ਸਾਡੇ ਤੇ ਢੁਕਦੀਆਂ ਨੇ ਕਿਉਂਕਿ ਅਸੀਂ ਆਪਣਾ ਇਤਿਹਾਸ ਭੁੱਲ ਚੁੱਕੇ ਹਾਂ। ਤੇ ਇੱਕ ਨਿਵੇਕਲਾ ਜਿਹਾ ਉਪਰਾਲਾ ਅਸੀਂ ਕਰ ਰਹੇ ਹਾਂ ਕਿ ਸਿੱਖ ਇਤਿਹਾਸ ਨਾਲ ਅਸੀਂ ਤੁਹਾਨੂੰ ਜੋੜ ਸਕੀਏ, ਤੇ ਮੈਂ ਉਮੀਦ ਕਰਦਾ ਤੁਸੀਂ ਸਾਡੇ ਨਾਲ ਜੁੜੇ ਰਹੋਗੇ ਤੇ ਵੀਡੀਓ ਨੂੰ ਬਹੁਤ ਪਿਆਰ ਦੇਵੋਗੇ। ਫਿਲਹਾਲ ਇਜਾਜ਼ਤ ਚਾਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।